ਹਾਂਜੀ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਮੈਂ ਤੁਹਾਡਾ ਛੋਟਾ ਵੀਰ ਗੁਰਸੇਵਕ ਸਿੰਘ ਸਰ ਕਿਹੜੀ ਜਗ੍ਹਾ ਐ ਮੰਡੀ ਹੈਗੀ ਐ ਜੀ ਇਹ ਵੱੱਲਾ ਮੰਡੀ ਹੈ ਜੀ ਸਬਜ਼ੀ ਮੰਡੀ ਵੱੱਲਾ ਜੀ ਇਹ ਅੱਜ ਦਾ ਕੀ ਪ੍ਰੋਗਰਾਮ ਜਿਹੜਾ ਐਮਐਲਏ ਸਾਹਿਬ ਆਏ ਸੀ ਉਹ ਕੀ ਕਰੋਨਾਂ ਅੱਜ ਸਾਡੇ ਬੜੇ ਮਾਨਯੋਗ ਮੈਡਮ ਵੱਡੇ ਜੀ ਐਮਐਲਏ ਸਾਹਿਬ ਅੱਜ ਆਏ ਆ ਜੀ ਉਹਨਾਂ ਨੇ ਸਾਡੀ ਮੰਡੀ ਵਿੱਚ ਨਾ ਚੋਣਾ ਹੋਣੀਆਂ ਵਾ ਪ੍ਰਧਾਨਗੀ ਦੀਆਂ ਉਸ ਚਾਰਪਰਸਤੇ ਬੈਠੇ ਆਪਾਂ ਉਹਨਾਂ ਦੀ ਮੌਜੂਦਗੀ ਵਿੱਚ ਅੱਜ ਉਹ ਆਪਾਂ ਨੂੰ ਥਾਪੜਾ ਦੇ ਗਏ ਜੀ ਤੁਸੀਂ ਗਾਂਹ ਹੋ ਕੇ ਤੇ ਕੰਮ ਕਰਨੇ ਆ ਜੀ ਮੰਡੀ ਦੇ ਬਹੁਤ ਜ਼ਿਆਦਾ ਕੰਮ ਡਿਵੈਲਪ ਹੋਣ ਵਾਲੇ ਆ ਉਹਦੇ ਵਾਸਤੇ ਉਹਨਾਂ ਨੇ ਅੱਜ ਇੱਕ ਬੋਲ ਕੇ ਗਏ ਆ ਜੀ ਆਪਾਂ ਸਾਰਾ ਸੁਧਾਰ ਕਰਨਾ ਹੈ ਜੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ 38 ਜੂਨ ਨੂੰ ਵੱਲੋਂ ਦਿੱਤੀ ਜਾਂਦੀ ਹੈ ਪ੍ਰਧਾਨਗੀ ਵੱਜੋਂ ਤੁਸੀਂ ਆਉਣ ਵਾਲੇ ਸਮੇਂ 'ਚ ਮੰਡੀ ਦੇ ਕਿਸ ਤਰ੍ਹਾਂ ਦੇ ਜਿਹੜੇ ਵਿਕਾਸ ਕਾਰਜ ਕਰੋਗੇ ਜੀ ਸਾਡੇ ਨਾਲ ਬੜੇ ਵਿਕਾਸ ਹੋਣ ਵਾਲੇ ਆ ਸਾਡੇ ਸੜਕਾਂ ਦਾ ਕੰਮ ਬੜਾ ਹੋਣ ਵਾਲਾ ਹੈ ਛੱਡਾਂ ਦਾ ਕੰਮ ਹੋਣ ਵਾਲਾ ਵਾ ਆੜਤੀਆਂ ਦੀ ਹੋਰ ਬੜੀਆਂ ਮੁਸ਼ਕਲਾਂ ਜੀ ਗਰਾਹੀਆਂ ਦੀਆਂ ਕਹਿ ਲਓ ਸੜੋਡ ਸਾਫ਼ ਹੋਣ ਲਈ ਜਾਮ ਲੱਗੇ ਪਏ ਆ ਉਹਦੇ ਪ੍ਰਤੀ ਆਪਾਂ ਅੱਗੇ ਹੋਗੇ ਤਾਂ ਕੰਮ ਕਰਾਂਗੇ ਜੀ ਇੱਕ ਪਾਰਕਿੰਗ ਦੀ ਬੜੀ ਪ੍ਰੋਬਲਮ ਆਉਂਦੀ ਆ ਜੀ ਇੱਥੇ ਮੁੰਨਾ ਮੰਡੀ ਚ ਉਹ ਵੀ ਆਉਣ ਵਾਲੇ ਸਮੇਂ ਤੋਂ ਦਾ ਸੁਧਾਰ ਹੈ ਬਿਲਕੁਲ ਬਿਲਕੁਲ ਜੀ ਉਹਦਾ ਸੁਧਾਰ ਹੋਊਗਾ ਕਿ ਪਾਰਕਿੰਗ ਸਾਨੂੰ ਕੋਈ ਕਮੀ ਨਹੀਂ ਹੈਗੀ ਸਿਰਫ ਸਾਨੂੰ ਲੋਡ ਆ ਅੱਗੇ ਹੋ ਕੇ ਸਿੱਧੇ ਹੋ ਕੇ ਕੰਮ ਕਰਨ ਦੀ ਇੱਥੇ ਥਾਂ ਥਾਂ ਆਪਣੀ ਮਰਜ਼ੀ ਨਾਲ ਲੋਕੀ ਟਰੈਕਟਰ ਟਰਾਲੀਆਂ ਲਾ ਲੈਂਦੇ ਆ ਤਾਂ ਉਹ ਆਪਾਂ ਉਹਨੂੰ ਸੈੱਟ ਕਰ ਦਾਂਗੇ ਕਿ ਇਹੋ ਜੀ ਗੱਲ ਨਹੀਂ ਹੈਗੀ ਵੀ ਜਿਹੜੀ ਸਮੱਸਿਆ ਜਾਦਰੀ ਲੰਗੀ ਹੈ ਆਰਟੀ ਯੂਨੀਅਨ ਵੱਲੋਂ ਜਿਹੜਾ ਤੁਹਾਨੂੰ ਕਿਤਰਾ ਦਾ ਸਮਰਥਨ ਦਿੱਤਾ ਗਿਆ ਅੱਜ ਨਾਲ ਸਾਰੇ ਵੀਰ ਭਰਾ ਆਏ ਆ ਉਹਨਾਂ ਨੇ ਬਹੁਤ ਸੋਹਣਾ ਸਮਰਥਨ ਦਿੱਤਾ ਵਾ ਤੇ ਚਲੋ ਸਾਰੇ ਨਾਲ ਆ ਆਪਣੇ ਮਾਰੇ ਫਤਿਹ ਕਰੇਗਾ ਜੀ ਆਪਣੀ ਜਰੂਰ ਤੇ ਆਪਾਂ ਗਾਂ ਕੰਮ ਲੈਣਾ ਧੰਨਵਾਦ ਕਰ ਜਾਂ ਜੀ ਸਾਡੇ ਐਸ ਐਚਓ ਸਾਹਿਬ ਵੱਲੋਂ ਦਾ ਨਾਲ ਸਰਦਾਰ ਹਰਪਾਲ ਸਿੰਘ ਜੀ ਐਸ ਪੀ ਸਾਹਿਬ ਦਾ ਜੀ ਤੇ ਬਾਕੀ ਸਾਰੇ ਪੁਲਿਸ ਅਫਸਰ ਟੀਮ ਦਾ ਜਿਹੜੇ ਨਾਲ ਆਏ ਨਾਲ ਸਾਡੇ ਚੇਅਰਮੈਨ ਸਾਹਿਬ ਆਏ ਜੀ ਉਹਨਾਂ ਨੇ ਵੀ ਅੱਜ ਪਹਿਲੇ ਤੁਹਾਨੂੰ ਦੀ ਮੀਟਿੰਗ ਹੋਈ ਉਹਨਾਂ ਨੇ ਬਹੁਤ ਸੋਣਾ ਕੀਤਾ ਵੀ ਆਪਾਂ ਤੁਹਾਡੇ ਨਾਲ ਹੋ ਕੇ ਗਾਂ ਕੰਮ ਕਰਾਵਾਂਗੇ ਜੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦੁਕਾਨ ਨੰਬਰ ਪੰਜਾ ਵਾਲੇ ਸਾਰੇ ਸਾਰੇ ਭਰਾਵਾਂ ਨੂੰ ਬੇਤੀ ਕਰਦੇ ਆਨ ਕਿ ਸਾਡੇ ਛੋਟੇ ਵੀਰ ਸਾਗਰ ਵੇਸੰਗ ਮੰਡੀ ਵਾਸਤੇ ਪ੍ਰਧਾਨਗੀ ਵਾਸਤੇ ਇਹ ਝਾਰਾ ਜਲਾਬ ਸੱਧਿਆ ਹੈ ਇਹਦੇ ਨਾਲ ਹੀ ਐਮਐਲ ਜੀ ਜੀਵਨ ਜੋਤ ਕੋਰ ਆਏ ਆ ਉਹਨਾਂ ਨੇ ਇਹਨਾਂ ਦੇ ਪਿੱਛੇ ਹੱਥ ਰੱਖਿਆ ਕਿ ਸਾਰੇ ਜ਼ਿਲ੍ਹੇ ਮੈਂਬਰ ਨੇ ਸਾਰੇ ਇਹਨਾਂ ਤੇ ਵੋਟ ਪਾਉਣ ਇਹਨਾਂ ਕੰਮਾਂ ਵੀ ਕਰਨ ਜਿਹਨੇ ਵਿਕਾਸ ਕਰਨ ਵਾਲੇ ਆ ਉਹ ਕਰਾਂਗੇ ਇੱਕ ਇੱਕ ਗਿਣ ਕੇ ਕਰਾਂਗੇ ਜਿਹਨੇ ਵੀ ਕਰਨੇ ਆ 20 ਦਿਨ ਅਸੀਂ ਸ਼ੁਕਰੀਆ ਬਾਦ ਦਾ ਤੁਗਾਟ ਕਰ ਰਹੇ ਆ ਤੂੰ ਗੱਲ ਗੱਡੀ ਗਾਂ ਚ ਮੈਂ ਰஞ்சிਤ ਸਿੰਘ ਰਾਣਾ ਬੋਲਦਾ ਜੀ ਸਬਜ਼ੀ ਮੰਡੀ ਦੇ ਵਿੱਚ ਆੜਤ ਦਾ ਕੰਮ ਕਰਦਾ ਕੋਈ ਵੀ 22 ਸਾਲ ਤੋਂ ਇਸ ਪਰਿਵਾਰ ਦੇ ਨਾਲ ਅਟੈਚ ਆ ਤੇ ਅੱਜ ਦਾ ਜੋ ਮੇਨ ਸਾਡਾ ਮਕਸਦ ਏਜੰਡਾ ਸੀ ਅੱਜ ਦੇ ਮੌਜੂਦਾ ਸਰਕਾਰ ਦੇ ਮੌਜੂਦਾ ਐਮ.ਐਲ.ਏ ਸਾਡੇ ਜੀਵਨ ਜੋਤ ਕੌਰ ਜੀ ਸਾਡੇ ਚ ਆਏ ਸੀ ਅੱਜ ਤੇ ਅੱਜ ਸਾਡੇ ਇੱਕ ਪਰਿਵਾਰ ਨੂੰ ਇਕੱਠਿਆ ਕਰਕੇ ਇੱਕ ਸਾਡਾ ਮੁਖੀ ਥਾਪ ਕੇ ਗਏ ਆ ਉਹਦਾ ਥਾਪਣ ਦਾ ਮਤਲਬ ਇਹ ਸੀ ਕਿ ਸਾਡੇ ਵਿੱਚ ਬਹੁਤ ਪਿੱਛੇ ਤੋਂ ਜੋ ਮੰਡੀ ਸ਼ਿਫਟ ਹੋ ਕੇ ਇੱਥੇ ਆਈ ਆ ਬਹੁਤ ਵੱਡੀਆਂ ਗਰਾਫਟਾਂ ਆ ਗਈਆਂ ਸੀ ਤੇ ਪਿਛਲੇ ਕੋਈ 10-15 ਸਾਲ ਤੋਂ ਪ੍ਰਧਾਨਗੀ ਦੀ ਚੋਣ ਹੁੰਦੀ ਰਹੀ ਆ ਪਰ ਅੱਗੇ ਆ ਕੇ ਕੋਈ ਕੰਮ ਨਹੀਂ ਹੋ ਸਕੇ ਅੱਜ ਸਾਨੂੰ ਸਾਡੇ ਐਮ.ਐਲ.ਏ. ਸਾਹਿਬ ਤੇ ਨਾਲ ਸਾਡੇ ਸੈਕਟਰੀ ਸਾਹਿਬ ਵੀ ਆਏ ਸੀ ਉਹਨਾਂ ਨੇ ਅੱਜ ਬੜਾ ਵਿਸ਼ਵਾਸ ਦਵਾਇਆ ਵਾ ਕਿ ਜਿਹੜੇ ਮੰਡੀ ਦੇ ਕੰਮ ਅਧੂਰੇ ਪਏ ਨੇ ਪਹਿਲ ਦੇ ਆਧਾਰ ਤੇ ਇਹ ਕੀਤੇ ਜਾਣਗੇ ਕਿਉਂਕਿ ਮੰਡੀ ਦੇ ਵਿੱਚ ਊਨ ਤਾਂ ਹੀ ਇੰਨੀਆਂ ਵਾ ਵੀ ਜਿਹੜੀਆਂ ਕਿ ਨਾ ਪੂਰੀਆਂ ਹੋ ਸਕਣੀਆਂ ਜਿਹੜੀਆਂ ਅੱਜ ਸਾਨੂੰ ਵਿਸ਼ਵਾਸ ਦਵਾਇਆ ਸਾਰੇ ਭਰਾਵਾਂ ਨੂੰ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਤੇ ਬਾਕੀ ਗੁਰਸੇਵਕ ਜੀ ਨੂੰ ਉਹ ਅੱਜ ਥਾਪ ਕੇ ਗਏ ਆ ਅਸੀਂ ਸਾਰੇ ਭਰਾ ਉਹਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੁਹਾਨੂੰ ਅੱਗੇ ਰਿਹਾ ਕੇ ਮੰਡੀ ਦੇ ਸਾਰੇ ਕਾਰਜ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇ ਜਿਹੜੇ ਵਿਕਾਸ ਕਾਰਜ ਆਉਣ ਵਾਲੇ ਸਮੇਂ 'ਚ ਗੁਰਸੇਵਕ ਜੀ ਨੇ ਸੇਵਾ ਪਾਜੀਦਾ ਤਾਂ ਗੁਰਸੇਵਕ ਜੀ ਕੋ ਜ਼ਿੰਮੇਵਾਰੀ ਨੂੰ ਕਿਸਾਨ ਪਾਪਾ ਨੇ ਦੇਖੋ ਜੀ ਜੇ ਪ੍ਰਮਾਤਮਾ ਨੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਗੁਰਸੇਵਕ ਵੀਰ ਨੂੰ ਪ੍ਰਧਾਨਗੀ ਦਾ ਸੇਰਾ ਮਿਲ ਗਿਆ ਉਹਦੇ ਨਾਲ ਖਲੋ ਕੇ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਵੀ ਮੰਡੀ ਦੇ ਕੰਮ ਨੇ ਜੋ ਵੀ ਕੰਮ ਹੋਣ ਵਾਲੇ ਨੇ ਕਿਉਂ ਸਾਰੇ ਕੰਮ ਜੇ ਅਧੂਰੇ ਪਏ ਨੇ ਸਾਰੇ ਵਾਰੀ ਵਾਰੀ ਤਰਤੀਬ ਵਾਈਵ ਕਰਾਂਗੇ ਇਹ ਨਹੀਂ ਆਊਗਾ ਕਿ ਇੱਕ ਪ੍ਰਧਾਨਗੀ ਦਾ ਸੇਰਾ ਗੁਰਸੇਵ ਕਿਨੇ ਲੈਣਾ ਉਹ ਦਿਨ ਰਾਤ ਮਿਹਨਤ ਕਰਕੇ ਨਾਲ ਭਰਾਵਾਂ ਨੂੰ ਨਾਲ ਲੈ ਕੇ ਜਿੰਨੇ ਵੀ ਕਾਰਜ ਹੋਣ ਵਾਲੇ ਨੇ ਸਾਰੇ ਨਿਪਰੇ ਚੜਾਵਾਂਗੇ ਜੀ ਪ੍ਰਧਾਨਗੀ ਦੇ ਜਿਹੜੇ ਇਲੈਕਸ਼ਨ ਆ ਇਹ ਸਿਰਫ ਮੰਡੀ ਵੱਲੋਂ ਹੀ ਲੜੇ ਜਾਂਦੇ ਆ ਕਿ ਕੋਈ ਬਾਹਰੋਂ ਕੈਂਡੀਡੇਟ ਨਹੀਂ ਜੀ ਇਹ ਸਾਡੇ ਜਿਹੜੇ ਮੰਡੀ ਦੀ ਪ੍ਰਧਾਨਗੀ ਆ ਮੰਡੀ ਦੀ ਜਿਹੜੇ ਮੌਜੂਦਾ ਮੈਂਬਰ ਨੇ ਸਾਡੀ ਜੁਨੀਅਰ ਦੇ ਜਿਨ੍ਹਾਂ ਕੋ ਆਪਣੀ ਪ੍ਰਾਪਰਟੀ ਆ ਮੰਡੀ ਦੀ ਅੰਦਰ ਦੁਕਾਨ ਆ ਉਹ ਕੋਈ 300 350 ਮੈਂਬਰ ਆ ਉਹਨਾਂ ਨੇ ਹੀ ਚੋਣ ਕਰਨੀ ਆ ਮੇਨ ਜਿਹੜੇ ਆਰਤੀ ਉਹੀ ਗਿਣੇ ਜਾਂਦੇ ਨੇ ਉਹਨਾਂ ਦਾ ਵਿੱਚੋਂ ਹੀ ਪ੍ਰਧਾਨ ਬਣਣਾ ਏ ਹੁਣ ਦੇਖੋ ਪ੍ਰਮਾਤਮਾ ਨੇ ਤਾਇਆ ਤੇ ਅਸੀਂ ਤਾਂ ਸਿਹਰਾ ਸਾਡੀ ਸਰਕਾਰ ਵੀ ਮੌਜੂਦਾ ਅੱਜ ਗੁਰਸੇਵਕ ਦੇ ਸਿਰ ਤੇ ਹੱਥ ਰੱਖ ਕੇ ਗਈ ਆ ਤੇ ਆਉਣ ਵਾਲੇ ਦੁਨਾਂ ਦੇ ਇਲੈਕਸ਼ਨ ਆ ਤਾਂ ਇਹ ਸਿਹਰਾ ਉਹਦੇ ਸਿਰ ਤੇ ਲਿਆ ਕੇ ਤੇ ਮੰਡੀ ਦੇ ਸਾਰੇ ਕਾਰਜ ਨਿਪਰੇ ਚੜਾਵਾਂਗੇ ਜੀ ਮੈਂ ਗੁਰਪ੍ਰਤਾਪ ਸਿੰਘ 5 ਨੰਬਰ ਦੁਕਾਨ ਤੋਂ ਪ੍ਰਿੰਸ ਮੈਂ ਆਪਣਾ ਅੱਜ ਗੁਰਸੇਵਕ ਭਰਾ ਨੂੰ ਬਹੁਤ-ਬਹੁਤ ਮੁਬਾਰਕਾਂ ਬਣੀਆਂ ਅੱਜ ਮੈਡਮ ਜੀਵਨਜੀਤ ਕੌਰ ਸਾਡੇ ਵਿੱਚ ਬਿਰਾਜਮਾਨ ਹੋਏ ਸੀਗੇ ਤੇ ਸਾਰੇ ਮੰਡੀ 'ਚ ਹੀ ਜਿੰਨੇ ਵੀ ਭਰਾੜ ਦੀ ਭਰਾ ਅੱਜ ਇਕੱਠੇ ਹੋਏ ਆ ਤੇ ਮੈਡਮ ਗੁਰਸੇਵਕ ਵੀਰ ਨੂੰ ਸਾਡੇ ਭਰਾ ਨੂੰ ਥਾਪੜਾ ਦੇ ਕੇ ਗਏ ਆ ਕਿ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਮੈਂ ਤੁਹਾਡੇ ਨਾਲ ਆ ਤੇ ਜਿੰਨੇ ਵੀ ਬਾਕੀ ਮੰਡੀ ਦੇ ਕਾਰਜ ਹੈਗੇ ਆ ਉਹ ਉਹ ਉਹਨਾਂ ਨੇ ਪੂਰਾ ਸਤਾਪਨ ਦਿੱਤਾ ਹੈ ਕਿ ਮੈਂ ਤੁਹਾਡੇ ਨਾਲ ਪੂਰਾ ਮੋੜੇ ਨਾਲ ਮੋੜਾ ਲਾ ਕੇ ਚੱਲਾਂਗੀ ਬਾਕੀ ਠੀਕ ਹੈ